ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਛੇ ਪੈਂਤੀ ਤੇ ਛੇ ਪੈਂਤੀ ਹੋ ਗਏ ਤੇ ਮੈਂ ਆ ਗਈ ਕਿਚਨ ਵਿੱਚ। ਸਬਜ਼ੀ ਮੈਂ ਬਣਨੀ ਰੱਖਤੀ ਹੈ ਕੁੱਕਰ ਵਿੱਚ, ਇੱਧਰ ਰੱਖੇ ਹੋਏ ਆਲੂ ਬੀਨਸ। ਬੀਨਸ ਮੈਂ ਹਜੇ ਪਾਉਣੇ ਨੇ, ਕੱਟ ਕੇ ਰਾਤ ਰੱਖਤੇ ਸੀਗੇ। ਆਲੂ ਉਹਦੇ ਵਿੱਚ ਪਾਏ ਹੋਏ ਨੇ, ਥੋੜ੍ਹਾ ਜਿਹਾ ਆਲੂਆਂ ਨੂੰ ਸੇਕ ਲਵਾ ਕੇ ਫਿਰ ਮੈਂ ਬੀਨਸ ਪਾਉਣੀ ਆ। ਅੱਜ ਚਾਹ ਅਸੀਂ ਨਹੀਂ ਪੀਤੀ ਹੈਗੀ। ਦਵਿੰਦਰ ਨੇ ਪਹਿਲਾਂ ਐਪਲ ਖਾ ਲਿਆ, ਉਸ ਤੋਂ ਬਾਅਦ ਫਿਰ ਕਹਿੰਦੇ ਮੈਂ ਚਾਹ ਮੈਂ ਠਹਿਰ ਕੇ ਪੀਣਾ, ਫਿਰ ਮੈਂ ਵੀ ਨਹੀਂ ਪੀਤੀ। ਮੈਂ ਕਿਹਾ ਚਲੋ ਮੈਂ ਵੀ ਫਿਰ ਤੁਹਾਡੇ ਨਾਲ ਹੀ ਪੀ ਲੂੰਗੀ ਵੀ ਕੰਮ ਕਰ ਲਾਂ, ਹਨਾ। ਫਿਰ ਮੈਂ ਆਪਦੀ ਚਾਹ 'ਤੇ ਬੈਠੂ, ਫਿਰ ਮੈਂ ਤੁਹਾਨੂੰ ਬਣਾਉਂਗੀ ਇੱਕ ਕੱਪ ਕਰਕੇ, ਟਾਈਮ ਜਿਹਾ ਵੇਸਟ ਹੋ ਜਾਊਗਾ ਅਤੇ ਮੈਨੂੰ ਵੀ ਲਾਲਚ ਹੋ ਗਿਆ, ਚਲੋ ਫਿਰ ਮੈਂ ਵੀ ਸਬਜ਼ੀ ਬਣਾ ਲੈਂਦੀ। ਸਬਜ਼ੀ ਬਣਾ ਕੇ ਫਿਰ ਉਸ ਤੋਂ ਬਾਅਦ ਮੈਂ ਕੱਪੜੇ ਧੋਣ ਕੱਪੜੇ ਧੋਣ ਵਾਲੇ ਪਏ ਨੇ। ਵੈਦਰ ਦਾ ਵੀ ਕਾਫੀ ਫਰਕ ਪੈ ਗਿਆ, ਮੌਸਮ ਬਹੁਤ ਵਧੀਆ ਹੁਣ, ਉਨੀ ਗਰਮੀ ਨਹੀਂ ਲੱਗਦੀ ਕਿਚਨ ਵਿੱਚ ਕੰਮ ਕਰਦਿਆਂ ਨੂੰ ਨਾ, ਜਦੋਂ ਪਹਿਲਾਂ ਗਰਮੀ ਦਾ ਟਾਈਮ ਲੱਗਦੀ ਸੀ। ਕਾਫੀ ਜ਼ਿਆਦਾ ਵੈਦਰ ਚੇਂਜ ਹੋ ਗਿਆ, ਅੱਛਾ ਲੱਗਦਾ, ਥੋੜ੍ਹੀ ਚੇਂਜ ਆਈ ਵੈਦਰ ਵਿੱਚ।
ਅਤੇ ਮੈਂ ਹੁਣ ਲੱਗੀ ਸੀ ਸਬਜ਼ੀ ਬਣਾਉਣ। ਚੌਲੇ ਜਿਵੇਂ ਰਾਤ ਮੈਂ ਕੱਟ ਕੇ ਰੱਖਤੇ ਸੀਗੇ ਅਤੇ ਸਵੇਰ ਨੂੰ ਕੰਮ ਥੋੜ੍ਹਾ ਸੌਖਾ ਹੋ ਗਿਆ, ਫਟਾਫਟ ਮੈਂ ਬਣਾ ਲੈਂਦੀ ਹਾਂ ਸਬਜ਼ੀ। ਸਬਜ਼ੀ ਬਣ ਜੇ ਫਿਰ ਆਪਾਂ ਹੋਰ ਕੰਮ ਵੱਲ ਹੋ ਜਾਂਦੇ। ਮੇਰਾ ਤਾਂ ਇਹੀ ਰੂਟੀਨ ਹੈ, ਮੈਂ ਉੱਠ ਕੇ ਚਾਹ ਪਾਣੀ ਪੀ ਕੇ ਪਹਿਲਾਂ ਹੁੰਦਾ ਮੈਨੂੰ ਵੀ ਪਹਿਲਾ ਕੰਮ ਮੈਂ ਸਬਜ਼ੀ ਬਣਾਉਂਦਾ, ਜੋ ਵੀ ਕੁਕਿੰਗ ਦਾ ਕੰਮ ਆ। ਉਸ ਤੋਂ ਬਾਅਦ ਚਾਹੇ ਕੱਪੜੇ ਧੋਈਏ, ਡਸਟਿੰਗ ਕਰੀਏ, ਕੋਈ ਹੋਰ ਕੰਮ ਕਰੋ, ਹੈ ਨਾ, ਕਿਚਨ ਦਾ ਹੀ ਕਰ ਲਓ, ਚਾਹੇ ਕੁਛ ਵੀ ਕਰ ਲਓ। ਫਿਰ ਇੱਕ ਵਾਰ ਕੁਕਿੰਗ ਡਨ ਹੋ ਜੇ, ਜਦੋਂ ਖਾਣਾ ਖਾਣਾ ਹੋਵੇ ਤਾਂ ਆਪਾਂ ਨੂੰ ਈਜ਼ੀ ਹੋ ਜਾਂਦਾ, ਫਿਰ ਉਹ ਟੈਨਸ਼ਨ ਨਹੀਂ ਵੀ ਇੰਨਾ ਟਾਈਮ ਹੋ ਗਿਆ, ਹਜੇ ਮੈਂ ਸਬਜ਼ੀ ਬਣਾਉਣੀ, ਆਪਾਂ ਫਿਰ ਘੜੀ ਦੇਖੀ ਜਾਂਦੇ ਹਾਂ। ਇਸ ਕਰਕੇ ਮੈਂ ਸਬਜ਼ੀ ਬਣਾ ਕੇ ਰੱਖ ਦਿੰਦੀ ਹਾਂ, ਫਿਰ ਜਦੋਂ ਖਾਣਾ ਖਾਣਾ ਹੁੰਦਾ ਆਪਾਂ ਫੁਲਕੇ ਬਣਾ ਦਿੰਦੇ ਹਾਂ। ਸੋ ਇੱਧਰ ਬਣ ਚੁੱਕੀ ਆਲੂ ਚੌਲਿਆਂ ਦੀ ਸਬਜ਼ੀ। ਸਬਜ਼ੀ ਬਹੁਤ ਟੇਸਟੀ ਬਣੀ ਸੀ ਕਿਉਂਕਿ ਚੌਲੇ ਖੇਤ ਤੋਂ ਹੀ ਲੈ ਕੇ ਆਏ ਸੀਗੇ, ਖੇਤ ਦੇ ਚੌਲੇ ਸੀ ਜਿਹੜੇ ਖੇਤੋਂ, ਆਪਦੇ ਖੇਤੋਂ ਸਬਜ਼ੀ ਆਉਂਦੀ ਹੈ ਨਾ, ਖੇਤਾਂ ਦੀ ਤਾਜ਼ੀ ਸਬਜ਼ੀ, ਉਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਬਾਜ਼ਾਰ ਵਾਲੀ ਸਬਜ਼ੀ ਨਾਲੋਂ। ਬਾਜ਼ਾਰ 'ਚ ਕੀ ਹੁੰਦਾ, ਪਾਣੀ ਛਿੜਕੀ ਜਾਂਦੇ ਨੇ ਉੱਪਰ, ਉਹ ਗੱਲ ਜਿਹੀ ਨਹੀਂ ਬਣਦੀ ਹੈਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਵੀ ਧੋ ਕੇ ਸੁੱਕਣੇ ਪਾਤੇ ਸੀ। ਬੱਦਲ ਹੋਏ ਪਏ ਸੀ, ਫਿਰ ਆ ਗਈ ਬਾਰਿਸ਼ ਕੁਛ ਟਾਈਮ ਬਾਅਦ, ਮੈਨੂੰ ਉਤਾਰ ਕੇ ਅੰਦਰ ਰੱਖਣੇ ਪਏ। ਕਾਫੀ ਜ਼ਿਆਦਾ ਬੱਦਲ ਸੀ, ਪਰ ਮੈਨੂੰ ਸਟਿਲ ਮੈਨੂੰ ਲੱਗ ਰਿਹਾ ਸੀ ਸ਼ਾਇਦ ਸੂਰਜ ਨਿਕਲ ਆਵੇ, ਕਿਉਂਕਿ ਥੋੜ੍ਹਾ ਥੋੜ੍ਹਾ ਸੂਰਜ ਦਿਖਾਈ ਦੇ ਰਿਹਾ ਸੀਗਾ। ਮੈਂ ਚਲੋ ਪਾ ਹੀ ਦਿੰਦੀ ਹਾਂ, ਬਾਹਰ ਹੀ ਪਾ ਦਿੰਦੀ ਹਾਂ, ਹੈ ਨਾ, ਅੰਦਰ ਵੀ ਇੰਨੀ ਸਪੇਸ ਨਹੀਂ ਸੀ, ਕਿੱਥੇ ਪਾਉਂਗੀ। ਅਤੇ ਪਾਤੇ ਸੀ ਕੱਪੜੇ ਸੁੱਕਣੇ। ਉਸ ਤੋਂ ਬਾਅਦ ਫਿਰ ਜਦੋਂ ਬਾਰਿਸ਼ ਆਈ ਤਾਂ ਮੈਂ ਚੱਕ ਕੇ ਅੰਦਰ ਪਾਏ, ਸਟੈਂਡ 'ਤੇ ਅੰਦਰ ਰੱਖੇ ਸਾਰੇ ਕੱਪੜੇ। ਅਤੇ ਕੱਪੜੇ ਧੋਣ ਤੋਂ ਬਾਅਦ ਫਿਰ ਅੰਦਰ ਆ ਕੇ ਮੈਂ ਲੱਗੀ ਸੀ ਡਸਟਿੰਗ ਵੱਲ। ਡਸਟਿੰਗ ਅੱਜ ਮੈਂ ਬਹੁਤ ਥੋੜ੍ਹੀ ਕਰਨੀ ਸੀ, ਬਹੁਤ ਜ਼ਿਆਦਾ ਥੋੜ੍ਹੀ, ਅਤੇ ਪਰ ਸਾਨੂੰ ਨਾ ਫੋਨ ਆ ਗਿਆ ਸੀਗਾ ਲਾਈਕ ਸਾਡੇ ਰਿਲੇਟਿਵਸ ਤੋਂ, ਉਹ ਕਹਿੰਦੇ ਅਸੀਂ ਆ ਰਹੇ ਹਾਂ, ਅੱਜ ਆਉਣਾ ਸੀ। ਫਿਰ ਉਸ ਕਰਕੇ ਮੈਨੂੰ ਥੋੜ੍ਹੀ ਜਿਹੀ ਐਕਸਟਰਾ ਹੋਰ ਕਰਨੀ ਪਈ, ਹੈ ਨਾ। ਉਹ ਤਾਂ ਮੈਂ ਚਲੋ ਜੋ ਮੇਰਾ ਰੂਟੀਨ ਸੀ, ਮੇਰੇ ਰੂਟੀਨ 'ਚ ਅੱਜ ਡਸਟਿੰਗ ਘੱਟ ਸੀਗੀ, ਫਿਰ ਜੋ ਕਿਸੇ ਨੇ ਆਉਣਾ ਹੋਵੇ ਤਾਂ ਫਿਰ ਥੋੜ੍ਹੀ ਜਿਹੀ ਆਪਾਂ ਨੂੰ ਐਕਸਟਰਾ ਵੀ ਕਰਨੀ ਪੈ ਜਾਂਦੀ ਆ। ਅਤੇ ਇਸ ਕਰਕੇ ਮੈਨੂੰ ਥੋੜ੍ਹੀ ਐਕਸਟਰਾ ਕਰਨੀ ਪੈ ਗਈ, ਕਿਉਂਕਿ ਫਿਰ ਅਸੀਂ ਲੰਚ ਦੀ ਮੈਂ ਤਿਆਰੀ ਕਰਨੀ ਸੀ, ਡਾਈਨਿੰਗ ਟੇਬਲ ਵੀ ਚਾਹੀਦਾ ਸੀ ਖਾਣਾ ਖਾਣ ਲਈ, ਅਤੇ ਡਾਈਨਿੰਗ ਟੇਬਲ ਵੀ ਜ਼ਰੂਰੀ ਹੋ ਗਿਆ ਸੀ ਕਲੀਨ ਕਰਨਾ। ਵੈਸੇ ਸਾਫ਼ ਸੀ, ਬਸ ਹਲਕਾ ਫੁਲਕਾ ਜਿਹਾ ਸਾਫ਼ ਕਰਨਾ ਪੈਂਦਾ। ਉਹੀ ਗੱਲ ਹੈ, ਜਦੋਂ ਆਪਾਂ ਡੇਲੀ ਰੂਟੀਨ 'ਚ ਸਫਾਈ ਕਰਦੇ ਰਹਿੰਦੇ ਹਾਂ, ਫਿਰ ਅਚਾਨਕ ਕਿਸੇ ਗੈਸਟ ਨੇ ਆਉਣਾ ਹੋਵੇ, ਫਿਰ ਆਪਾਂ ਨੂੰ ਬਹੁਤ ਜ਼ਿਆਦਾ ਡੀਪ cleaning ਦੀ ਲੋੜ ਨਹੀਂ ਪੈਂਦੀ ਹੈਗੀ, ਹੈ ਨਾ, ਵੀ ਆਪ ਵੀ ਬਹੁਤ ਜ਼ਿਆਦਾ ਗੰਦਾ ਪਿਆ, ਹਲਕਾ ਫੁਲਕਾ ਜਿਹਾ ਕੱਪੜਾ ਮਾਰੋ, ਚਲੋ ਜੀ, ਇੰਨੇ ਨਾਲ ਆਪਣਾ ਕੰਮ ਚੱਲ ਜਾਂਦਾ। ਜੇ ਆਪਾਂ ਡੇਲੀ ਰੂਟੀਨ 'ਚ ਕੋਈ cleaning ਦਾ ਰੂਟੀਨ ਨਹੀਂ ਬਣਾਵਾਂਗੇ ਨਾ, ਫਿਰ ਆਪਾਂ ਨੂੰ ਸਫਾਈ ਲਾਈਕ ਬਹੁਤ ਡੀਪ cleaning ਕਰਨੀ ਪੈਂਦੀ, ਟਾਈਮ ਵੀ ਜ਼ਿਆਦਾ ਲੱਗਦਾ।
ਇਸ ਕਰਕੇ ਮੈਂ ਡੇਲੀ ਮੈਂ ਆਪਦਾ ਰੂਟੀਨ ਬਣਾ ਕੇ ਰੱਖਦੀ cleaning ਦਾ ਵੀ ਮੈਂ ਅੱਜ ਕੀ ਕਰਨਾ, ਕੀ ਕਰਨਾ। ਅੱਜ ਮੇਰੇ cleaning ਰੂਟੀਨ 'ਚ ਬਸ ਇਕੱਲੀ ਮੈਂ ਲੌਬੀ ਦੀ ਇੱਕ ਡਸਟਿੰਗ ਕਰਨੀ ਸੀ ਜਾਂ ਫਿਰ ਆਪਦੇ ਰੂਮ ਦੀ, ਪਰ ਮੈਨੂੰ ਥੋੜ੍ਹੀ ਜਿਹੀ ਹੋਰ ਐਕਸਟਰਾ ਕਰਨੀ ਪੈ ਗਈ। ਅੱਜ ਮਾਰਨਿੰਗ 'ਚ ਹੀ ਫੋਨ ਆਇਆ ਸੀ, ਕਹਿੰਦੇ ਅਸੀਂ ਆ ਰਹੇ ਹਾਂ। ਫਿਰ ਮੈਂ ਲੰਚ ਵੀ ਤਿਆਰ ਕਰਨਾ ਸੀਗਾ ਅਤੇ ਡਸਟਿੰਗ ਵੀ ਥੋੜ੍ਹੀ ਮੈਨੂੰ ਐਕਸਟਰਾ ਕਰਨੀ ਪੈ ਗਈ। ਇਸ ਕਰਕੇ ਫਿਰ ਮੇਰਾ ਰੂਟੀਨ ਜਿਹੜਾ ਥੋੜ੍ਹਾ ਬਿਜ਼ੀ ਵੀ ਹੋ ਗਿਆ ਅਤੇ ਮੇਰਾ ਹੱਥ ਵੀ ਤੇਜ਼ ਚੱਲਿਆ, ਫਿਰ ਹੱਥ ਵੀ ਤੇਜ਼ ਚਲਾਉਣਾ ਪੈਂਦਾ ਉਸ ਅਕੋਰਡਿੰਗ ਹੈ ਨਾ, ਜਿਸ ਅਕੋਰਡਿੰਗ ਆਪਣੇ ਕੋਲ ਟਾਈਮ ਹੋਵੇ, ਕਿਉਂਕਿ ਟਾਈਮ ਲਿਮਿਟਿਡ ਸੀਗਾ ਅਤੇ ਉਹ ਲਿਮਿਟਿਡ ਟਾਈਮ ਵਿੱਚ ਮੈਂ ਲੰਚ ਵੀ ਤਿਆਰ ਕਰਨਾ ਸੀ, ਮੈਂ ਆਪਦਾ ਵੀ ਨਹਾਉਣਾ ਧੋਣਾ ਸੀਗਾ ਅਤੇ ਡਸਟਿੰਗ ਵੀ, ਸਾਫ਼ ਸਫਾਈ ਵੀ ਕਰਨੀ ਸੀ। ਸਾਰਾ ਕੁਛ ਆਪਾਂ ਨੂੰ ਲੇਡੀਜ਼ ਨੂੰ ਮੈਨੇਜ ਕਰਨਾ ਪੈਂਦਾ, ਆਪਣੇ ਕੋਲ ਕਿੰਨਾ ਟਾਈਮ ਆ, ਟਾਈਮ ਅਕੋਰਡਿੰਗ ਕੰਮ ਮੈਨੇਜ ਕਰਨੇ ਪੈਂਦੇ, like planning and time management, ਇਹ ਦੋ ਗੱਲਾਂ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀਆਂ ਨੇ। ਇੱਧਰ ਮੈਂ ਬਣਾ ਰਹੀ ਹਾਂ ਸਬਜ਼ੀ ਭਿੰਡੀ ਵਾਲੀ, ਭਿੰਡੀ ਦੀ ਸਬਜ਼ੀ ਬਿਨਾਂ ਪਿਆਜ਼ ਵਾਲੀ। ਭਿੰਡੀ ਬਣਾ ਲਈ ਮੈਂ ਬਿਨਾਂ ਪਿਆਜ਼ ਤੋਂ। ਅਤੇ ਇੱਧਰ ਮੈਂ ਬਣਾਇਆ ਸ਼ਾਹੀ ਪਨੀਰ ਦੀ ਗਰੇਵੀ। ਦਵਿੰਦਰ ਪਨੀਰ ਲੈ ਕੇ ਆਉਣਗੇ, ਮਾਨਸਾ ਤੋਂ ਗਏ ਹੋਏ ਨੇ, ਅਤੇ ਪਨੀਰ ਲੈ ਕੇ ਆ ਗਏ, ਪਨੀਰ ਪਾ ਦੂੰਗੀ ਮੈਂ ਗਰੇਵੀ ਵਿੱਚ, ਕਿਉਂਕਿ ਹੁਣ ਪਿੰਡ ਵਿੱਚ ਇੱਦਾਂ ਪਨੀਰ ਅਵੇਲੇਬਲ ਨਹੀਂ ਹੈਗਾ, ਇੱਥੇ ਨਹੀਂ ਮਿਲਦਾ ਹੈ ਨਾ, ਸਾਡੇ ਪਿੰਡ ਵਿੱਚ ਇੱਦਾਂ ਕੋਈ ਸ਼ੋਪਸ ਵਗੈਰਾ ਨਹੀਂ ਹੈਗੀਆਂ ਵੀ ਪਨੀਰ ਮਿਲ ਜੂਗਾ। ਅਤੇ ਉਹ ਸਪੈਸ਼ਲ ਸ਼ਹਿਰ ਗਏ ਨੇ ਲੈਣ ਵਾਸਤੇ ਦੋ ਚਾਰ ਚੀਜ਼ਾਂ। ਅਤੇ ਇੱਧਰ ਸਵੇਰ ਮੈਂ ਬਣਾਈ ਸੀ ਆਲੂ ਚੌਲਿਆਂ ਦੀ ਸਬਜ਼ੀ, ਇੱਕ ਮੇਰੇ ਕੋਲ ਆ ਕਾਫੀ ਬਚੀ ਪਈ ਹੈ, ਇਹ ਸਬਜ਼ੀ ਹੋ ਜੂ, ਦੋ ਮੈਂ ਹੋਰ ਬਣਾ ਲਈ, ਲੰਚ ਕਰ ਲਿਆ ਰੈਡੀ। ਇਸ ਤਰ੍ਹਾਂ time management and planning, planning ਕਰਕੇ ਹੀ ਆਪਾਂ ਟਾਈਮ ਨੂੰ ਮੈਨੇਜ ਕਰ ਸਕਦੇ ਹਾਂ। ਜੇ ਆਪਣੀ ਕਿਸੇ ਕੰਮ ਦੀ Planning ਨਹੀਂ ਹੋਊਗੀ, ਫਿਰ ਟਾਈਮ ਬਹੁਤ ਵੇਸਟ ਹੋਊਗਾ। ਆਪਾਂ ਟਾਈਮ ਯੂਟੀਲਾਈਜ਼ ਕਿਵੇਂ ਕਰਨਾ, ਉਹਨੂੰ ਸਹੀ ਕੰਮਾਂ ਵਿੱਚ ਕਿਵੇਂ ਲਾਉਣਾ, ਆਪਣੇ ਟਾਈਮ ਦੀ ਸਹੀ ਵਰਤੋਂ ਕਿਵੇਂ ਕਰਨੀ, ਆਪਾਂ ਨੂੰ ਫਿਰ ਬਹੁਤ ਕੁਛ ਉਹਦੇ ਵਿੱਚੋਂ ਸਿੱਖਣ ਨੂੰ ਮਿਲਦਾ। ਅਤੇ ਇੱਧਰ ਮੈਂ ਡਾਈਨਿੰਗ ਟੇਬਲ ਵੀ ਔਰਗਨਾਈਜ਼ ਕਰਤਾ ਸੀਗਾ, ਸਾਰਾ ਅਰੇਂਜ ਕਰਤਾ ਸੀ ਕਰੋਕਰੀ ਵਗੈਰਾ ਕੱਢ ਕੇ, ਤਾਂ ਕਿ ਫਿਰ ਮੈਂ ਜਦੋਂ ਲਾਈਕ ਲੰਚ ਟਾਈਮ ਹੋਵੇ, ਬਸ ਮੈਂ ਸਬਜ਼ੀਆਂ ਗਰਮ ਕਰਾਂ ਅਤੇ ਸਰਵ ਕਰਾਂ, ਹੈ ਨਾ, ਫਿਰ ਮੈਂ ਉੱਧਰ ਨਾ ਭੱਜਾਂ।
ਟਾਈਮ ਹੋ ਗਿਆ ਸਵਾ ਬਾਰਾਂ ਦਾ, ਮੈਂ ਨਹਾ ਕੇ ਹੋ ਗਈ ਰੈਡੀ। ਬਾਹਰ ਹੋ ਰਹੀ ਹੈ ਬਾਰਿਸ਼, ਕਦ ਦੀ ਲੱਗੀ ਹੋਈ, ਕਿਣਮਿਣ ਕਿਣਮਿਣ ਜਿਹੀ ਲੱਗੀ ਹੋਈ, ਨਿੱਕੀ ਮੋਟੀ, ਬਹੁਤ ਜ਼ਿਆਦਾ ਬਾਰਿਸ਼ ਨਹੀਂ ਹੈਗੀ, ਬਰੀਕ ਜਿਹੀ ਭੂਰ ਜਿਹੀ ਆ। ਅਤੇ ਹੁਣ ਮੈਂ ਜਾਂਦੀ ਹਾਂ ਕਿਚਨ ਵਿੱਚ। ਕਿਚਨ ਵਿੱਚ ਆਟਾ ਗੁੰਨੂੰਗੀ, ਸੈਲਡ ਕੱਟ ਕੇ ਰੱਖ ਦੂੰਗੀ, ਦਹੀਂ ਫੈਂਟ ਕੇ ਰੱਖ ਦੂੰਗੀ, ਰਾਇਤਾ ਫੇਰ ਪੈ ਜੂ ਹੈ ਨਾ, ਉਦੋਂ ਬੂੰਦੀ ਅਤੇ ਮਸਾਲਾ ਹੀ ਪਾਊਗਾ। ਅਤੇ ਦਹੀਂ ਨੂੰ ਫੈਂਟ ਕੇ ਰੱਖ ਦੂੰਗੀ, ਇੱਕ ਲਾਈਕ ਪ੍ਰੋਪਰ ਉਹਦਾ ਕੰਸਿਸਟੈਂਸੀ ਰੱਖ ਕੇ ਉਹ ਮੈਂ ਡੋਂਗੇ 'ਚ ਪਾ ਕੇ ਰੱਖ ਦਿੰਦੀ ਹਾਂ। ਇਹ ਕੰਮ ਨਿੱਕੇ ਮੋਟੇ ਕਰਦੇ ਨੇ। ਦਵਿੰਦਰ ਆਉਣ ਵਾਲੇ ਨੇ ਮਾਨਸਾ ਤੋਂ, ਪਨੀਰ ਲੈ ਕੇ ਆਉਣਗੇ, ਫਿਰ ਪਨੀਰ ਗਰੇਵੀ 'ਚ ਪਊਗਾ। ਗਰੇਵੀ ਬਣੀ ਪਈ, ਉਹ ਪਾ ਕੇ ਨਾ ਪਨੀਰ ਗਰੇਵੀ 'ਚ ਇੱਕ ਵਾਰ ਸਬਜ਼ੀ ਦੁਬਾਰੇ ਗਰਮ ਕਰ ਦੂੰਗੀ, ਤਾਂ ਕਿ ਪਨੀਰ ਵੀ ਅੱਛੀ ਤਰ੍ਹਾਂ ਮਸਾਲੇ ਜਿਹੇ ਪਨੀਰ ਦੇ ਅੰਦਰ ਚਲੇ ਜਾਣ। ਇਹ ਨਿੱਕੇ ਮੋਟੇ ਜਿਹੇ ਕੰਮ ਨੇ ਕਰਦੀ ਹਾਂ। ਮੈਂ ਰੈਡੀ ਹੋ ਗਈ, ਨਹਾ ਲਈ, ਫਰੈਸ਼ ਜਿਹੀ ਹੋ ਗਈ, ਥਕਾਵਟ ਵੀ ਹੋਈ ਪਈ ਆ। ਫਿਰ ਇਸ ਕਰਕੇ ਮੈਂ ਸ਼ੂ ਸੌਕਸ ਪਾਉਣੀ, ਹੁਣ ਸ਼ੂ ਸੌਕਸ ਪਾ ਕੇ ਕੰਮ ਕਰੂੰਗੀ, ਫਿਰ ਸ਼ੂਜ਼ ਨਾਲ ਥੋੜ੍ਹਾ ਜਿਹਾ ਢੂਈ ਨੂੰ ਆਰਾਮ ਮਿਲਦਾ। ਅੱਜ ਮੇਰੇ ਕੋਲ ਬੈਲਟ ਪਈ ਸੀ ਇੱਕ ਜਿਹੀ ਢੂਈ ਵਾਲੀ ਪਹਿਲਾਂ ਵਾਲੀ, ਉਹ ਮੈਂ ਲਾਉਣ ਲੱਗੀ ਤਾਂ ਮੇਰੇ ਲੂਜ਼ ਆ, ਉਹ ਲੱਗ ਨਹੀਂ ਰਹੀ ਸੀ, ਤੇ ਹੁਣ ਬੈਲਟ ਵੀ ਨਵੀਂ ਲਿਆਉਣੀ ਪਊ। ਇੱਕ ਭੈਣ ਨੇ ਮੈਨੂੰ ਕਮੈਂਟ ਕਰਿਆ ਸੀ, ਕਹਿੰਦੇ ਜਦੋਂ ਤੁਸੀਂ ਕੰਮ ਕਰਦੇ ਹੋ ਬੈਲਟ ਲਗਾ ਕੇ ਕਰਿਆ ਕਰੋ, ਅਤੇ ਮੈਂ ਬੈਲਟ ਕੱਢਣੀ ਅੰਦਰੋਂ ਭੁੱਲ ਜਾਂਦੀ ਸੀਗੀ, ਅਤੇ ਅੱਜ ਕੱਢ ਕੇ ਮੈਂ ਕਿਹਾ ਚੱਲ ਬੈਲਟ ਲਗਾ ਲਾਂ, ਮੇਰੇ ਢੂਈ ਨੂੰ ਥਕਾਵਟ ਹੋਈ ਪਈ। ਦੇਖਿਆ ਲੂਜ਼ ਹੈ ਮੇਰੇ, ਲੂਜ਼ ਹੋ ਗਈ, ਹੁਣ ਹੋਰ ਲੈਣੀ ਪਊਗੀ। ਅਤੇ ਫਿਰ ਦਵਿੰਦਰ ਕਹਿੰਦਾ ਤੂੰ ਨਾਲ ਜਾ ਕੇ ਲਿਆਈ ਬੈਲਟ ਵੀ ਤੇਰਾ ਸਾਈਜ਼ ਦਾ ਪਤਾ ਲੱਗ ਜੂਗਾ। ਕੱਪੜੇ ਅੰਦਰ ਪਾਏ ਪਏ ਨੇ ਸਟੈਂਡ 'ਤੇ, ਬਾਰਿਸ਼ ਸੀ ਨਾ ਬਾਹਰ, ਫਿਰ ਮੈਂ ਅੰਦਰ ਰੱਖ ਤੇ।
ਸਟੈਂਡ ਅੰਦਰ ਹੀ ਪਿਆ ਕੱਪੜਿਆਂ ਵਾਲਾ। ਬਾਹਰ ਬਾਰਿਸ਼ ਹੋ ਰਹੀ ਹੈ, ਥੋੜ੍ਹੇ ਜਿਹੇ ਕੱਪੜੇ ਜ਼ਿਆਦਾ ਹੁੰਦੇ ਮੈਨੂੰ ਔਖੇ ਹੋ ਜਾਂਦੇ ਪਾਉਣੇ, ਕਿਉਂਕਿ ਡਰਾਇੰਗ ਰੂਮ ਵਿੱਚ ਵੀ ਅੱਜ ਪਾ ਨਹੀਂ ਸਕਦੀ ਸੀ, ਫਿਰ ਗੈਸਟ ਨੂੰ ਕਿੱਥੇ ਬਿਠਾਉਣਾ ਜੇ ਮੈਂ ਡਰਾਇੰਗ ਰੂਮ ਵਿੱਚ ਪਾ ਦਿੰਦੀ। ਹੁਣ ਅੱਗੇ ਮੈਂ ਡਰਾਇੰਗ ਰੂਮ 'ਚ ਕੱਪੜੇ ਪਾਉਂਦੀ ਸੀ, ਅੱਜ ਮੈਂ ਨਹੀਂ ਪਾਏ। ਫਿਰ ਅੱਜ ਸਾਰੇ ਸਟੈਂਡ 'ਤੇ ਦੂਰੇ ਤੀਰੇ ਕਰਕੇ ਬਸ ਸਟੈਂਡ 'ਤੇ ਰੱਖਤੇ ਇੱਥੇ ਕਮਰੇ 'ਚ ਕਰਤਾ ਸਟੈਂਡ, ਸੁੱਕ ਹੀ ਜਾਣਗੇ। ਚੱਲੀਏ ਕਿਚਨ ਵਿੱਚ। ਫਰੂਟ ਮੈਂ ਆਪਦਾ ਖਾ ਲਿਆ ਕਿਉਂਕਿ ਸਵਾ ਬਾਰਾਂ ਦਾ ਟਾਈਮ ਹੋ ਗਿਆ। ਫਿਰ ਮੈਂ ਕਿਹਾ ਫਰੂਟ ਖਾ ਕੇ ਨਾ ਨਾਲ ਭੁੱਖ ਨਹੀਂ ਮਹਿਸੂਸ ਹੋਊਗੀ ਅਤੇ ਆਪਦਾ ਫਰੂਟ ਵੀ ਮਿਸ ਨਹੀਂ ਹੋਊਗਾ। ਅਤੇ ਹੁਣ ਕਿਚਨ 'ਚ ਕਰਦੀ ਹਾਂ ਨਿੱਕੇ ਮੋਟੇ ਜਿਹੇ ਕੰਮ ਤਾਂ ਕਿ ਫਿਰ ਗੈਸਟ ਆਉਣ, ਉਹਨਾਂ ਕੋਲ ਬੈਠਣ ਦਾ ਮੈਨੂੰ ਟਾਈਮ ਲੱਗੇ, ਹੈ ਨਾ। ਮੈਂ ਤਿਆਰੀ ਕਰਕੇ ਪਹਿਲਾਂ ਹੀ ਸਾਰੀ ਰੱਖਦਾ, ਨਹੀਂ ਫਿਰ ਆਪ ਮੈਂ ਕਿਚਨ 'ਚ ਬਿਜ਼ੀ ਰਹੂੰਗੀ, ਅਗਲਾ ਨੂੰ ਐਂ ਹੋਊ ਵੀ ਸਾਡੇ ਕੋਲ ਬੈਠ ਨਹੀਂ ਰਹੇ ਹੈਗੇ, ਅਤੇ ਆਪ ਨੂੰ ਵੀ ਫਿਰ ਅੱਛਾ ਨਹੀਂ ਲੱਗਦਾ ਵੀ ਕਿਸੇ ਨੂੰ ਆਪਾਂ ਘਰੇ ਬੁਲਾ ਕੇ, ਹੈ ਨਾ, ਜੇ ਘਰੇ ਕੋਈ ਆਵੇ ਤਾਂ ਆਪਾਂ ਆਪਣੇ ਕੰਮਾਂ 'ਚ ਬਿਜ਼ੀ ਰਹੀਏ। ਕਰਦੇ ਹਾਂ ਤਿਆਰੀ ਲੰਚ ਦੀ। ਲੰਚ ਤਿਆਰ ਆ, ਬਸ ਆਹੀ ਨਿੱਕੀ ਮੋਟੀਆਂ ਤਿਆਰੀਆਂ ਨੇ ਕਰਨ ਵਾਲੀਆਂ, ਇਹਨਾਂ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ, ਜਿਵੇਂ ਸੈਲਡ ਕੱਟਣਾ, ਆਟਾ ਗੁੰਨਣਾ, ਹੈ ਨਾ। ਫਿਰ ਪਹਿਲਾਂ ਰੈਡੀ ਹੋਵੇ ਸਾਰਾ ਕੁਛ, ਆਪ ਨੂੰ ਉਦੋਂ ਮੌਕੇ 'ਤੇ ਈਜ਼ੀ ਹੋ ਜਾਂਦਾ। ਹੁਣ ਸੀ ਰਾਤ ਦਾ ਡਿਨਰ ਦਾ ਟਾਈਮ। ਡਿਨਰ ਵਿੱਚ ਅੱਜ ਮੈਂ ਕੁਛ ਨਹੀਂ ਬਣਾਉਣਾ ਸੀਗਾ, ਬਸ ਸਿਰਫ ਇੱਕ ਲਾਈਕ ਫੁਲਕੇ ਬਣਾਉਣੇ ਸੀ। ਆਟਾ ਵੀ ਮੇਰੇ ਕੋਲ ਬਚਿਆ ਪਿਆ ਸੀ, ਸਬਜ਼ੀਆਂ ਵੀ ਪਈਆਂ ਸੀਗੀਆਂ, ਅਤੇ ਮੈਂ ਲੱਗ ਗਈ ਸੀ ਹੁਣ ਰਾਤ ਦੇ ਫੁਲਕੇ ਬਣਾਉਣ। ਗੈਸਟ ਆ ਕੇ ਚਲੇ ਗਏ ਸੀਗੇ। ਬਹੁਤ ਵਧੀਆ ਦਿਨ ਰਿਹਾ, ਬਹੁਤ ਹੀ ਜ਼ਿਆਦਾ ਅੱਛਾ ਲੱਗਿਆ ਨਾ ਗੱਲਾਂ ਬਾਤਾਂ ਕਰਕੇ, ਆਪਣਾ ਵੀ ਐਂਟਰਟੇਨਮੈਂਟ ਹੋ ਜਾਂਦਾ, ਅੱਛਾ ਲੱਗਦਾ ਕੋਈ ਭੈਣ ਭਾਈ ਨੂੰ ਮਿਲਦੇ ਹਾਂ। ਅਤੇ ਮੇਰੀ ਬੈਕ ਪੇਨ ਬਹੁਤ ਬਹੁਤ ਜ਼ਿਆਦਾ ਬੈਕ ਪੇਨ ਹੋ ਰਹੀ ਸੀ। ਫਿਰ ਦਵਿੰਦਰ ਮੈਨੂੰ ਲੈ ਕੇ ਜਾ ਕੇ ਸ਼ਾਮ ਨੂੰ ਬੈਲਟ ਮੈਨੂੰ ਲੈ ਕੇ ਵੀ ਲੈ ਕੇ ਦਵਾ ਕੇ ਆਏ। ਕਹਿੰਦੇ ਵੀ ਆਪ ਆਪਣੇ ਸਾਈਜ਼ ਦੀ ਬੈਲਟ ਤੂੰ ਲੈ ਕੇ ਆ। ਉਹੀ ਗੱਲ, ਜਦ ਮੈਂ ਉੱਥੇ ਇੱਕ ਪਾਈ ਬੈਲਟ ਉਹਨਾਂ ਨੇ ਮੈਨੂੰ ਦਿੱਤੀ, ਉਹ ਸਾਈਜ਼ ਮੇਰੇ ਖੁੱਲ੍ਹਾ ਸੀਗਾ, ਫਿਰ ਉਹਨਾਂ ਨੇ ਹੋਰ ਸਾਈਜ਼ ਦਿੱਤਾ, ਉਹ ਮੇਰੇ ਸਹੀ ਆਇਆ। ਮੇਰੀ ਬੈਕ ਪੇਨ ਬਹੁਤ ਜ਼ਿਆਦਾ, ਕਿਉਂਕਿ ਹੁਣ ਮੈਂ ਥੋੜ੍ਹਾ ਰੂਟੀਨ ਬਿਜ਼ੀ ਚੱਲ ਰਿਹਾ, ਮੈਨੂੰ ਰੈਸਟ ਦਾ ਟਾਈਮ ਬਹੁਤ ਘੱਟ ਮਿਲਦਾ। ਉਹ ਪਹਿਲਾਂ ਵਾਲੀ ਗੱਲ ਨਹੀਂ ਵੀ ਮੈਂ ਰੈਗੂਲਰ ਰੈਸਟ ਕਰ ਰਹੀ ਹਾਂ, ਰੈਸਟ ਕਰ ਰਹੀ ਹਾਂ, ਉੱਠਣਾ ਪੈਂਦਾ ਵਿੱਚ ਵਿੱਚ, ਉਸ ਕਰਕੇ ਨਾ ਮੇਰੀ ਬੈਕ ਪੇਨ ਬਹੁਤ ਬਹੁਤ ਜ਼ਿਆਦਾ ਵਧੀ ਪਈ ਆ। ਜਿੱਦਾਂ ਡਿਨਰ ਵਿੱਚ ਮੈਂ ਬਣਾ ਰਹੀ ਫੁਲਕੇ, ਦਵਿੰਦਰ ਮੈਨੂੰ ਕਹਿੰਦੇ ਬਸ ਫੁਲਕੇ ਬਣਾ ਕੇ ਤੂੰ ਰੱਖ ਦੇ, ਮੈਂ ਆਪੇ ਚੱਕ ਕੇ ਖਾ ਲੂੰਗਾ। ਮੈਂ ਕਿਹਾ ਨਹੀਂ, ਐਂ ਤਾਂ ਚੱਲ ਮੈਂ ਫੜਾ ਦੂੰਗੀ ਜਾਂ ਆਪੇ ਚੱਕ ਕੇ ਖਾ ਲੂੰਗਾ। ਉਸ ਤੋਂ ਬਾਅਦ ਕਿਚਨ ਵਗੈਰਾ ਵੀ ਮੈਨੂੰ ਸਮੇਟਣੀ ਪਊਗੀ, ਹੈ ਨਾ, ਸਾਫ਼ ਕਰਨੀ ਪਊਗੀ, ਉਹ ਤਾਂ ਤੁਸੀਂ ਕਰ ਸਕਦੇ, ਫੁਲਕੇ ਤਾਂ ਚੱਕ ਕੇ ਖਾ ਲੂੰਗੀ। ਵੈਸੇ ਔਖਾ ਤਾਂ ਕੰਮ ਹੈ ਨਹੀਂ, ਸਬਜ਼ੀਆਂ ਮੇਰੇ ਕੋਲ ਪਈਆਂ, ਸਬਜ਼ੀਆਂ ਗਰਮ ਕਰਨੀਆਂ ਸੀਗੀਆਂ। ਫੁਲਕੇ ਮੈਂ ਬਣਾ ਲਏ ਅਤੇ ਹੁਣ ਮਾਈਕ੍ਰੋਵੇਵ ਵਿੱਚ ਮੈਂ ਕਰ ਦਿੰਦੀ ਹਾਂ ਸਬਜ਼ੀ ਗਰਮ। ਫਿਰ ਮੈਂ ਕਿਹਾ ਚਲੋ ਗੈਸ 'ਤੇ ਕੋਈ ਜ਼ਿਆਦਾ ਭਾਂਡੇ ਫਰਾ ਫਰਾਈ ਪੈਨ ਵਗੈਰਾ, ਕੜਾਹੀ ਵਗੈਰਾ ਕਿਉਂ ਗੰਦਾ ਕਰੀਏ, ਮਾਈਕ੍ਰੋਵੇਵ ਵਿੱਚ ਇੱਕ ਛੋਟੇ ਬਾਊਲ ਵਿੱਚ ਪਾ ਕੇ ਮੈਂ ਸਬਜ਼ੀ ਰੱਖ ਦੂੰਗੀ ਪਨੀਰ ਵਾਲੀ, ਅਤੇ ਭਿੰਡੀ ਦੀ ਜਿੰਨੀ ਬਚੀ ਹੋਈ ਇਹ ਗਰਮ ਕਰ ਲਾਂਗੇ। ਅਤੇ ਦਵਿੰਦਰ ਇੱਧਰ ਆ ਗਏ ਸੀ, ਕਹਿੰਦੇ ਸੀ ਮੈਂ ਪਾ ਲੈਂਦਾ ਫੁਲਕਾ ਆਪਦਾ, ਵੀ ਸਬਜ਼ੀ ਮੈਨੂੰ ਗਰਮ ਕਰਕੇ ਤੁਸੀਂ ਦੇ ਦਿਓ। ਇਸ ਤਰ੍ਹਾਂ ਕੁਛ ਡਿਨਰ ਦਾ ਰੂਟੀਨ ਸੀ ਅੱਜ। ਉਹੀ ਗੱਲ ਆ, ਦੁੱਖ ਤਕਲੀਫ ਹੋਵੇ ਔਰਤ ਨੂੰ, ਹੈ ਨਾ, ਪਰ ਫਿਰ ਵੀ ਕੰਮ ਆਪ ਨੂੰ ਘਰ ਦੇ ਕਰਨੇ ਹੀ ਪੈਂਦੇ ਨੇ, ਕੰਮ ਛੱਡ ਕੇ ਨਹੀਂ ਬੈਠਾ ਜਾਂਦਾ ਹੁੰਦਾ। ਜਦੋਂ ਕੋਈ ਆਪਣਾ ਕੋਈ ਕਰਨ ਵਾਲਾ ਮੂਹਰੇ ਨਾ ਹੋਵੇ, ਕਰਨ ਵਾਲਾ ਹੋਵੇ ਤਾਂ ਬੰਦਾ ਰੈਸਟ ਵੀ ਕਰ ਸਕਦਾ, ਪਰ ਜਦੋਂ ਕੋਈ ਨਾ ਹੋਵੇ ਫਿਰ ਬੈਠਣਾ ਮੁਸ਼ਕਿਲ ਹੋ ਜਾਂਦਾ, ਚਾਹੇ ਕੋਈ ਦੁੱਖ ਦਾ ਚਾਹੇ ਕੋਈ ਸੁੱਖ ਦਾ। ਸੋ ਇੱਧਰ ਸਬਜ਼ੀਆਂ ਮੈਂ ਕਰ ਲਈਆਂ ਗਰਮ ਅਤੇ ਦਵਿੰਦਰ ਨੇ ਆਪਦਾ ਖਾਣਾ ਆਪੇ ਪਾ ਲਿਆ ਅਤੇ ਖਾ ਲਿਆ। ਉਸ ਤੋਂ ਬਾਅਦ ਚਲੋ ਕਿਚਨ ਵਗੈਰਾ ਮੈਂ ਕਲੀਅਰ ਕਰਤੀ, ਸਾਰੀ ਸਾਫ਼ ਕਰਤੀ। ਉਹ ਸਾਫ਼ ਸਫਾਈ ਦਾ ਕੰਮ ਇੰਨਾ ਜ਼ਿਆਦਾ ਹੈ ਨਹੀਂ ਸੀ ਕਿਉਂਕਿ ਕੁਕਿੰਗ ਹੋਈ ਨਹੀਂ ਕਿਚਨ ਵਿੱਚ ਹੁਣ ਸ਼ਾਮ ਨੂੰ, ਅਤੇ ਬਸ ਇਕੱਲੇ ਫੁਲਕੇ ਬਣਾਏ ਸੀ, ਉਸ ਕਰਕੇ ਨਾ ਕਿਚਨ ਨੂੰ ਸਾਫ਼ ਕਰਨ ਨੂੰ ਵੀ ਜ਼ਿਆਦਾ ਟਾਈਮ ਨਹੀਂ ਲੱਗਾ ਹੈਗਾ ਫਿਰ।
ਅਤੇ ਕਿਚਨ ਦਾ ਕੰਮ ਕਰਕੇ ਹੁਣ ਮੈਂ ਆ ਗਈ ਸੀ ਡਾਈਨਿੰਗ ਹਾਲ ਵਿੱਚ। ਸਾਰੀ ਕਰੋਕਰੀ ਜੋ ਵੀ ਯੂਜ਼ ਕਰੀ ਸੀ, ਉਹ ਸਾਰੀ ਅੰਦਰ ਅਰੇਂਜ ਕਰਨੀ ਆ, ਔਰਗਨਾਈਜ਼ ਕਰਕੇ ਰੱਖਣੀ ਆ। ਇਹ ਕੰਮ ਕਰਨਾ ਮੈਨੂੰ ਬਹੁਤ ਵਧੀਆ ਲੱਗਦਾ। ਕਰੋਕਰੀ ਯੂਜ਼ ਕਰਨੀ, ਉਹਨੂੰ ਧੋ, ਅੱਛੀ ਤਰ੍ਹਾਂ ਕੱਪੜਾ ਮਾਰ ਕੇ ਵਾਈਪ ਕਰਕੇ ਤੁਸੀਂ ਰੱਖੋ, ਫਿਰ ਉਹਨੂੰ ਔਰਗਨਾਈਜ਼ ਕਰੋ, ਵਾਪਸ ਉਸ ਤਰੀਕੇ ਨਾਲ ਰੱਖੋ। ਇਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਹੈ ਕਰਨੀ ਅਤੇ ਮੈਨੂੰ ਖੁਸ਼ੀ ਹੁੰਦੀ। ਮੈਂ ਹਮੇਸ਼ਾ ਕਹਿੰਦੀ ਹੁੰਦੀ ਜਦੋਂ ਵੀ ਆਪਣੀ ਕਰੋਕਰੀ ਜਿੱਥੋਂ ਯੂਜ਼ ਕਰਦੀ ਹਾਂ ਕਿ ਜਿਸ ਦਿਨ ਮੇਰੀ ਕਰੋਕਰੀ ਬਾਹਰ ਨਿਕਲਦੀ ਹੈ, ਯੂਜ਼ ਹੁੰਦੀ ਹੈ, ਮੈਨੂੰ ਖੁਸ਼ੀ ਹੁੰਦੀ ਹੈ ਵੀ ਅੱਜ ਇਹਨਾਂ ਦੀ ਵਾਰੀ ਆਈ ਯੂਜ਼ ਕਰਨ ਦੀ, ਵੀ ਚਲੋ ਕਦੇ ਯੂਜ਼ ਹੋਈ ਇਹ, ਹੈ ਨਾ। ਨਹੀਂ ਤਾਂ ਐ ਤਾਂ ਸ਼ੋਅ ਪੀਸ ਰੱਖੇ ਹੋਏ ਨੇਗੇ, ਚਲੋ ਗੈਸਟ ਆਉਂਦਾ ਉਦੋਂ ਯੂਜ਼ ਹੁੰਦੇ ਨੇ। ਉਹ ਵੈਸੇ ਜਦੋਂ ਬੱਚੇ ਹੁੰਦੇ, ਜਿਵੇਂ ਹੁਣ ਬੇਟੀ ਆਈ ਹੋਈ ਆ, ਉਹ ਯੂਜ਼ ਕਰ ਲੈਂਦੀ ਆ। ਉਹਨੂੰ ਬੜਾ ਸ਼ੌਂਕ ਆ ਕਰੋਕਰੀ ਦਾ, ਬਹੁਤ ਜ਼ਿਆਦਾ ਸ਼ੌਂਕ। ਕੋਈ ਉਹਨੇ ਸ਼ੇਕ ਸਮੂਦੀ ਪੀਣੀ, ਉਹਨੂੰ ਉੱਥੋਂ ਇੱਥੋਂ ਨਾ ਬੜੇ ਸੋਹਣੇ ਸੋਹਣੇ ਭਾਂਡੇ ਲੱਭ ਕੇ ਲੈ ਕੇ ਜਾਊਗੀ, ਮੰਮਾ ਅੱਜ ਮੈਂ ਇਹ 'ਚ ਪੀਣੀ ਆ। ਫਿਰ ਆਈਸਕ੍ਰੀਮ ਖਾਣੀ ਆ, ਬੜਾ ਸੋਹਣਾ ਬਾਊਲ ਆਪਦੀ ਪਸੰਦ ਦਾ ਕੱਢ ਕੇ ਲੈ ਕੇ ਜਾਊਗੀ, ਮੰਮਾ ਅੱਜ ਮੈਂ ਇਹ 'ਚ ਆਈਸਕ੍ਰੀਮ ਖਾਣੀ ਆ। ਉਹਨੂੰ ਸ਼ੌਂਕ ਆ ਬਹੁਤ ਜ਼ਿਆਦਾ ਵੀ ਸੋਹਣੇ ਸੋਹਣੇ ਭਾਂਡੇ 'ਚ ਮੈਂ ਖਾਵਾਂ ਪੀਵਾਂ, ਹੈ ਨਾ। ਮੈਂ ਵੀ ਕਹਿ ਦਿੰਦੀ ਵੀ ਉਹ ਤੋਂ ਆਪ ਚੱਕ ਲਿਆ ਭਾਂਡੇ ਜਿਹੜੇ ਤੈਨੂੰ ਪਸੰਦ ਆ, ਉਹ 'ਚ ਆਪਦੀ ਚੀਜ਼ ਪਾ ਲਾ। ਸੋ ਇਹ ਕਰੋਕਰੀ ਵਾਲਾ ਪਾਰਟ ਮੈਨੂੰ ਬਹੁਤ ਹੀ ਵਧੀਆ ਲੱਗਦਾ ਗਾ ਵੀ ਸਾਰੀ ਕਰੋਕਰੀ ਆਪਣਾ ਆਪਾਂ ਯੂਜ਼ ਵੀ ਕਰੀਏ, ਕੁਲੈਕਸ਼ਨ ਕਰਨੀ ਵੀ ਅੱਛੀ ਲੱਗਦੀ ਹੈ, ਯੂਜ਼ ਕਰਨੀ ਵੀ ਅੱਛੀ ਲੱਗਦੀ ਹੈ। ਫਿਰ ਯੂਜ਼ ਕਰਕੇ ਉਹਨੂੰ ਕਲੀਨ ਕਰਕੇ ਵਾਪਸ ਤੁਸੀਂ ਟਿਕਾ ਦਿਓ, ਚਿਣ ਚਿਣ ਕੇ ਰੱਖੋ, ਉਹ ਕੰਮ ਵੀ ਮੈਨੂੰ ਬਹੁਤ ਵਧੀਆ ਲੱਗਦਾ। ਕਿਉਂਕਿ ਔਰਤ ਦੀ ਇਹੀ ਨਿਸ਼ਾਨੀ, ਉਹਨੂੰ ਘਰ ਦੇ ਕੰਮ ਕਰਨੇ ਵਧੀਆ ਲੱਗਣਗੇ, ਘਰ ਨੂੰ ਸਾਫ਼ ਸੁਥਰਾ ਔਰਗਨਾਈਜ਼ ਕਰਨਾ, ਇਹ ਚੀਜ਼ ਵਧੀਆ ਲੱਗੂ, ਉਹਨੂੰ ਕੁਕਿੰਗ ਦਾ ਸ਼ੌਂਕ ਹੋਊਗਾ। ਇਹੀ ਔਰਤ ਦੇ ਗੁਣ ਹੁੰਦੇ ਨੇ, ਚਾਹੇ ਆਪਾਂ ਜੋਬ ਕਰਦੇ ਹਾਂ ਚਾਹੇ ਨਹੀਂ ਕਰਦੇ, ਆਪਣੀ ਤਾਂ ਇਹੀ ਜੋਬ ਹੈ ਵੀ ਘਰ ਨੂੰ ਆਪਾਂ ਕਿਵੇਂ ਸੰਭਾਲ ਰਹੇ ਹਾਂ ਨਾ, ਕਿਵੇਂ ਆਪਾਂ ਆਪਣੇ ਕੰਮਾਂ ਵਿੱਚ ਬਿਜ਼ੀ ਰਹਿੰਦੇ ਹਾਂ, ਆਪਣੇ ਘਰ ਨੂੰ ਕਿਵੇਂ ਸਾਫ਼ ਸੁਥਰਾ ਔਰਗਨਾਈਜ਼ ਰੱਖ ਰਹੇ ਹਾਂ। ਸੋ ਇਹੀ ਆਪਣਾ ਤਾਂ ਲਾਈਕ ਇਹੀ ਗੁਣ ਸਭ ਤੋਂ ਪਹਿਲਾਂ ਆਪਣੇ ਦੇਖੇ ਜਾਂਦੇ ਨੇ। ਹੁਣ ਰਹਿ ਗਈਆਂ ਆਹ ਵਾਲੀਆਂ ਪਲੇਟਸ। ਇਹ ਪਲੇਟਸ ਦੇ ਵਿੱਚ ਮੈਂ ਅੰਦਰ ਨੈਪਕਿਨ ਪਾ ਕੇ ਨਾ, ਇੱਕ ਤਾਂ ਮੇਰੇ ਕੋਲ ਕੁਛ ਤਾਂ ਮੇਰੇ ਕੋਲ ਫੋਮ ਵਾਲੇ ਪੇਪਰਸ ਨੇ ਜਿਹੜੇ ਆਲਰੇਡੀ ਪਲੇਟਸ ਦੇ ਵਿੱਚ ਆਏ ਸੀ, ਅਤੇ ਕੁਛ ਮੇਰੇ ਕੋਲ ਨੈਪਕਿਨ ਨੇ, ਕੁਛ ਇਹ ਫਟ ਗਏ ਸੀ, ਖਰਾਬ ਹੋ ਗਏ, ਫਿਰ ਮੈਂ ਨੈਪਕਿਨ ਲਗਾਏ ਹੋਏ ਨੇ। ਉਹ ਨੈਪਕਿਨਸ ਪਾ ਕੇ ਮੈਂ ਤਾਂ ਪਲੇਟਸ ਦੇ ਵਿੱਚ ਰੱਖ ਰਹੀ ਤਾਂ ਕਿ ਪਲੇਟਸ 'ਚ ਆਪਾਂ ਚੱਕੀਏ ਖੜਕਣ ਨਾ ਅਤੇ ਸਕਰੈਚ ਨਾ ਆਉਣ। ਸੋ ਇਸ ਤਰੀਕੇ ਨਾਲ ਮੈਂ ਸਾਰੀ ਆਪਣੀ ਕਰੋਕਰੀ ਇਹ ਕੀਤੀ ਔਰਗਨਾਈਜ਼, ਸੰਭਾਲਤੀ, ਕਿਉਂਕਿ ਸਵੇਰ ਦਾ ਮੇਰਾ ਕੰਮ ਫਿਰ ਟਾਈਮ ਬਚ ਜਾਂਦਾ, ਕਿਉਂਕਿ ਸਵੇਰੇ ਵੀ ਕਰਨੀ ਕਰਨੀ ਸੀ, ਹੈ ਨਾ। ਸਵੇਰੇ ਫਿਰ ਉਹੀ ਮੋਰਨਿੰਗ 'ਚ ਇੰਨੇ ਹੋਰ ਕੰਮ ਨਿਕਲ ਆਉਂਦੇ ਨੇ। ਇਸ ਕਰਕੇ ਮੈਂ ਸੋਚਿਆ ਜਿੱਥੇ ਹੁਣ ਮੇਰੀ ਬੈਕ ਪੇਨ ਹੁੰਦੀ ਆ, ਕੱਲ੍ਹ ਨੂੰ ਕਿਹੜਾ ਜ਼ਿਆਦਾ ਹਟ ਜੂ, ਥੋੜ੍ਹਾ ਬਹੁਤਾ ਫਰਕ ਪਊਗਾ, ਵੀ ਕੱਲ੍ਹ ਨੂੰ ਮੋਰਨਿੰਗ 'ਚ ਵੀ ਮੈਂ ਇਹ ਕੰਮ ਕਰਨੇ ਨੇ, ਕਿਉਂ ਨਾ ਮੈਂ ਅੱਜ ਹੀ ਕਰਦਾ। ਫਿਰ ਮੈਨੂੰ ਵੀ ਐਂ ਹੋ ਜਾਂਦਾ ਵੀ ਅੱਜ ਦੇ ਕੰਮ ਮੈਂ ਅੱਜ ਕਰਕੇ ਹੀ ਪਾਵਾਂ। ਸੋ ਡਾਈਨਿੰਗ ਟੇਬਲ ਹੋ ਗਿਆ ਖਾਲੀ ਸਾਰਾ, ਮੈਂ ਚੀਜ਼ਾਂ ਸੰਭਾਲਤੀਆਂ ਅਤੇ ਕਿਚਨ ਦਾ ਕੰਮ ਸਮੇਟ ਕੇ ਕਰੋਕਰੀ ਦਾ ਕੰਮ ਸਾਰਾ ਕੰਪਲੀਟ ਕਰਕੇ ਹੁਣ ਮੈਂ ਆ ਗਈ ਸੀ ਰੂਮ ਵਿੱਚ। ਰੂਮ ਵਿੱਚ ਪਿਆ ਸੀ ਕੱਪੜਿਆਂ ਵਾਲਾ ਸਟੈਂਡ ਜੀ। ਮੈਂ ਅੱਜ ਕੱਪੜੇ ਧੋਤੇ ਸੀ, ਬਾਰਿਸ਼ ਦਾ ਮੌਸਮ ਸੀ, ਅੰਦਰ ਹੀ ਮੈਂ ਸਟੈਂਡ 'ਤੇ ਕੱਪੜੇ ਰੱਖਤੇ ਸੀਗੇ ਅਤੇ ਹੁਣ ਉਤਾਰ ਰਹੀ ਹਾਂ ਕੱਪੜੇ। ਉੱਧਰੋਂ ਨਾ ਮੇਰੀ ਬੇਟੀ ਨੂਰ ਉਹ ਕਰ ਰਹੀ ਹੈ ਮੈਨੂੰ ਮਜ਼ਾਕ। ਮੈਂ ਕਿਹਾ ਸੀ ਆ ਜਾ, ਤੂੰ ਵੀ ਵੀਡੀਓ ਵਿੱਚ ਕਿਉਂ ਨਹੀਂ ਆਉਂਦੀ, ਵੀ ਆਇਆ ਕਰ ਆਰਾਮ ਨਾਲ, ਉੱਥੇ ਪਿੱਛੇ ਖੜ੍ਹੀ ਆ। ਮੈਂ ਉਹ ਮੈਂ ਉਹਨੂੰ ਕਹਿ ਰਹੀ ਸੀ, ਮੈਂ ਕਿਹਾ ਆ ਜਾ ਆ ਜਾ ਕੈਮਰੇ ਅੱਗੇ ਆ। ਕਹਿੰਦੀ ਨਹੀਂ ਨਹੀਂ ਮੰਮਾ, ਮੈਂ ਨਹੀਂ ਆਉਣਾ ਹੈਗਾ, ਮੈਂ ਤੁਹਾਡੀ ਵੀਡੀਓ ਸ਼ੂਟ ਕਰ ਲੈਂਦੀ ਹਾਂ, ਥੋੜ੍ਹਾ ਮੈਂ ਦੇਖ ਰਹੀ ਹਾਂ ਵੀ ਤੁਸੀਂ ਵੀਡੀਓ ਕਿਵੇਂ ਸ਼ੂਟ ਕਰਦੇ ਹੋ।
ਕੱਪੜੇ ਉਤਾਰ ਕੇ ਉਤਾਰ ਕੇ ਹੁਣ ਬੈਠੀ ਹਾਂ ਮੈਂ ਤੇ ਨਹਾ ਕੇ ਮੈਂ ਕਿਹਾ ਚਲ ਬੈੱਡ 'ਤੇ ਬਹਿ ਕੇ ਏਸੀ ਲਗਾਵਾਂਗੀ ਤੇ ਆਰਾਮ ਨਾਲ ਬਹਿ ਕੇ ਤੈਅ ਕਰ ਦੂੰਗੀ, ਪ੍ਰੈਸ ਵਾਲੇ ਪ੍ਰੈਸ ਕਰ ਦੂੰਗੀ, ਵੀ ਮੇਰੇ ਕੱਪੜੇ ਦਾ ਕੰਮ ਵੀ ਖਤਮ ਹੋਊਗਾ। ਇਹਨੂੰ ਪਤਾ ਸਵੇਰ ਨੂੰ ਫਿਰ ਬਾਰਿਸ਼ ਆਵੇ, ਸੁੱਕਣੇ ਸੁੱਕਣ ਨਾ ਸੁੱਕ ਗਏ ਸੀ ਕੱਪੜੇ, ਇੱਕ ਦੋ ਹੀ ਗਿੱਲੇ ਸੀ, ਆਲਮੋਸਟ ਸਾਰੇ ਵੈਸੇ ਸੁੱਕ ਹੀ ਗਏ ਸੀਗੇ। ਸੋ ਹੁਣ ਕਰਦੇ ਹਾਂ ਵੀਡੀਓ the and. ਇਸ ਮੇਰੀ ਅੱਜ ਦੀ ਵੀਡੀਓ ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।